ਏਕ ਸਿੱਖੋ shabad ਪਿਆਰਿਓ, ਸਿੱਖੋ shabad ਪਿਆਰਿਓ। waheguru. ਅੜਾੜੈ ਰੂੜਾ ਹਰ ਜੀਉ ਸੋਈ, ਤਿਸ ਬਿਨ ਰਾਜਾ ਅਵਰ ਨਾ ਕੋਈ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਆਰਾ ਇਹ ਅੰਮ੍ਰਿਤਮਈ ਬਾਣੀ ਓੰਕਾਰ, ਜਿਸ ਦੀ ਕਿ ਲਗਾਤਾਰ ਸ਼ਬਦ ਵਿਚਾਰ ਚੱਲ ਰਹੀ ਹੈ, ਸਤਿਗੁਰੂ ਦੀ ਕਿਰਪਾ ਸਦਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜੀਵਾਰ ਵਿਚਾਰ, ਜਿਸ ਤੇ ਕਿ ਅੱਜ ਨੌ ਸੌ ਛੱਤੀ ਅੰਗ ਦੇ ਉੱਤੇ ਇਹ ਸੰਤਾਲੀਵੀਂ ਪੌੜੀ ਸੁਸ਼ੋਭਿਤ ਹੈ। ਆਓ ਇਸ ਦੀ ਵਿਚਾਰ ਕਰੀਏ। ਅੜਾੜੈ ਰੂੜਾ ਹਰ ਜੀਉ ਸੋਈ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਅੜਾੜੇ ਅੱਖਰ ਦੇ ਦੁਆਰਾ ਸਾਨੂੰ ਉਪਦੇਸ਼ ਕਰਦੇ ਹਨ। ਅੜਾੜੇ ਅੱਖਰ ਨੂੰ ਲੈ ਕੇ ਸਾਨੂੰ ਅੰਮ੍ਰਿਤਮਈ ਬਾਣੀ ਦੇ ਨਾਲ ਉਪਦੇਸ਼ ਕਰਦੇ ਹਨ। ਅੜਾੜੈ ਰੂੜਾ ਹਰ ਜੀਉ ਸੋਈ। ਰੂੜਾ ਸੁੰਦਰ, ਉਹ waheguru ਜੋ ਹੈ ਉਹੀ ਸਭ ਤੋਂ ਸੁੰਦਰ ਹੈ। ਹਰ ਜੀਉ ਸੋਈ, ਸੋਈ ਉਹ waheguru, ਉਹ waheguru ਹੀ ਸਾਰਿਆਂ ਤੋਂ ਸੁੰਦਰ ਹੈ। ਰੂੜਾ ਹੈ, ਰੂੜਾ ਅਤਿ ਸੁੰਦਰ ਹੈ। ਉਹ waheguru, ਉਸ ਦੀ ਸੁੰਦਰਤਾ ਸਾਰੀ ਸ੍ਰਿਸ਼ਟੀ ਵਿੱਚ ਖਿਲਰੀ ਹੋਈ ਹੈ। ਕਿਤਨੇ ਸੋਹਣੇ ਸੋਹਣੇ ਫੁੱਲ, ਕਿਤਨੇ ਬਗੀਚੇ, ਕਿਤਨੇ ਸੋਹਣੇ ਸੋਹਣੇ ਪਹਾੜ, ਕਿਤਨੇ ਸੋਹਣੇ ਸੋਹਣੇ ਸਮੁੰਦਰ, ਇਹ ਸਾਰੀ ਉਸ ਦੀ ਸੁੰਦਰਤਾ ਹੀ ਖਿਲਰੀ ਹੋਈ ਹੈ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਕਹਿੰਦੇ ਹਨ ਕਿ ਉਹ waheguru ਜੋ ਹੈ ਉਹ ਅਤਿ ਸੁੰਦਰ ਹੈ। ਤਿਸ ਬਿਨ ਰਾਜਾ ਅਵਰ ਨਾ ਕੋਈ।
ਸਿਰਫ ਇੱਕ ਉਹੀ ਰਾਜਾ ਹੈ, ਬਾਕੀ ਤਾਂ ਸਭ ਭਿਖਾਰੀ ਹੀ ਹਨ। ਇਹ ਜਿਹੜੇ ਦੁਨੀਆ ਦੇ ਰਾਜੇ ਦਿਸਦੇ ਹਨ, ਇਹ ਸਾਰੇ ਉਸ ਕੋਲੋਂ ਹੀ ਮੰਗਦੇ ਹਨ, ਉਸ ਕੋਲੋਂ ਮੰਗ ਕੇ ਫਿਰ ਦੂਸਰਿਆਂ ਨੂੰ ਦਿੰਦੇ ਹਨ। ਪਰ ਅਸਲ ਰਾਜਾ ਤਾਂ ਉਹ ਹੈ ਜਿਸ ਤੋਂ ਕਿ ਸਾਰੇ ਜਣੇ ਹੀ ਮੰਗਦੇ ਹਨ। ਅਸਲ ਰਾਜਾ, ਰਾਜੇ ਦਾ ਮਤਲਬ ਜੋ ਰੱਜਿਆ ਹੋਇਆ ਹੋਵੇ, ਜਿਸ ਦੇ ਵਿੱਚ ਤ੍ਰਿਸ਼ਨਾ ਨਾ ਹੋਵੇ। ਇਹ ਦੁਨੀਆ ਦੇ ਰਾਜੇ ਜੋ ਹਨ, ਇਹ ਤਾਂ ਤ੍ਰਿਸ਼ਨਾ ਦੇ ਭਰੇ ਪਏ ਹਨ, ਇਹ ਰਾਜੇ ਨਹੀਂ ਹਨ। ਉਹ ਰਾਜਾ ਤਾਂ ਉਹ waheguru ਹੀ ਰਾਜਾ ਹੈ ਜੋ ਕਿ ਸਾਰਿਆਂ ਨੂੰ ਹੀ ਰਿਜ਼ਕ ਦਿੰਦਾ ਹੈ, ਜੋ ਸਾਰਿਆਂ ਦੇ ਉੱਤੇ ਵੱਡਾ ਹਾਕਮ ਹੈ, ਉਹ ਹੀ ਅਸਲ ਰਾਜਾ ਹੈ। ਇਹ ਤਾਂ ਚਾਰ ਦਿਨ ਦੇ ਰਾਜੇ ਹਨ, ਅੱਜ ਰਾਜੇ ਬਣੇ, ਕੱਲ੍ਹ ਨੂੰ ਕਿਸੇ ਦੇ ਗੁਲਾਮ ਬਣ ਜਾਂਦੇ ਹਨ। ਇਹ ਭੂਪਤ ਦਿਵਸ ਚਾਰ ਕੇ, ਇਹ ਭੂਪਤ ਦਿਵਸ ਚਾਰ ਕੇ ਕਰਤੇ ਝੂਠ ਦਿਵਾਜਾ, ਕੋਈ ਹਰ ਸਮਾਨ ਨਹੀਂ ਰਾਜਾ ਕੋ, ਹਰ ਸਮਾਨ ਨਹੀਂ ਰਾਜਾ। ਇਹ ਭੂਪਤ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਇਹ ਤਾਂ ਚਾਰ ਦਿਨ ਦੇ ਹੀ ਭੂਪਤ ਹਨ, ਅੱਜ ਹੈ ਕੱਲ੍ਹ ਨੂੰ ਨਹੀਂ ਹੋਣਗੇ। ਇਹ ਉਹ waheguru ਜੋ ਰਾਜਾ ਹੈ, ਉਹ ਸਦਾ ਲਈ ਹੀ ਰਹਿਣ ਵਾਲਾ ਹੈ, ਉਹੀ ਅਸਲ ਰਾਜਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿ ਰਹੇ ਹਨ, ਤਿਸ ਬਿਨ ਰਾਜਾ ਔਰ ਨਾ ਕੋਈ, ਉਸ ਤੋਂ ਬਿਨਾਂ ਕੋਈ ਰਾਜਾ ਹੈ ਹੀ ਨਹੀਂ ਹੈ, ਉਹੀ ਅਸਲ ਰਾਜਾ ਹੈ, ਸਾਰਿਆਂ ਰਾਜਾਂ ਦਾ ਰਾਜਾ ਹੈ। ਰਾੜੈ ਗਾਰੁੜ ਤੁਮ ਸੁਣੋ, ਹਰ ਵਸੈ ਮਨ ਮਾਹੈ। ਰਾੜੇ ਅੱਖਰ ਦੇ ਰਾਹੀਂ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਗਾਰੁੜ ਤੁਮ ਸੁਣੋ। ਗਾਰੁੜ, ਗਾਰੁੜ ਇੱਕ ਮੰਤਰ, ਗਾਰੁੜ ਮੰਤਰ ਜਿਸ ਦੇ ਰਾਹੀਂ ਕਿ ਸੱਪ ਨੂੰ ਵਸ ਕਰਦੇ ਹਨ, ਉਹ ਮੰਤਰ। ਪਰ ਸਤਿਗੁਰੂ ਜੀ ਕਹਿੰਦੇ ਹਨ, ਗੁਰੂ ਦਾ ਸ਼ਬਦ ਹੀ ਗਾਰੁੜ ਮੰਤਰ ਹੈ।
ਉਹ ਗਾਰੁੜ ਮੰਤਰ ਤਾਂ ਹੋਏਗਾ ਜਿਸ ਦੇ ਰਾਹੀਂ ਕਿ ਗਾਰੁੜ ਮੰਤਰ ਰਾਹੀਂ ਸੱਪ ਨੂੰ ਵਸ ਕਰਦੇ ਹਨ, ਪਰ ਗੁਰੂ ਦਾ ਸ਼ਬਦ ਹੀ ਗਾਰੁੜ ਮੰਤਰ ਹੈ ਜਿਸ ਦੇ ਰਾਹੀਂ ਇਸ ਮਨ ਨੂੰ ਵਸ ਕੀਤਾ ਜਾ ਸਕਦਾ ਹੈ, ਕਿਉਂਕਿ ਸਾਰਾ ਖੇਡ ਤਾਂ ਮਨ ਦਾ ਹੀ ਹੈ। ਇਹ ਮਨ ਹੀ ਸਭ ਕੁਝ ਕਰਾਉਂਦਾ ਹੈ, ਮਨ ਹੀ ਸਭ ਕੁਝ ਕਰਦਾ ਹੈ। gurbani ਸਾਰੀ ਮਨ ਨੂੰ ਹੀ ਉਪਦੇਸ਼ ਕਰਦੀ ਹੈ ਕਿ ਮਨ ਅਸਲ ਰਸਤੇ ਤੇ ਆ ਜਾਵੇ। ਇਸ ਕਰਕੇ ਕੋਈ ਵੀ ਸ਼ਬਦ ਸਾਰੇ ਮਨ ਨੂੰ ਹੀ ਜ਼ਿਆਦਾ ਸੰਬੋਧਨ ਕਰਕੇ ਹਨ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਹਰ ਨਾਲ ਰਹੋ ਤੂੰ ਮਨ ਮੇਰੇ। ਮੇਰੇ ਮਨ ਉਸ waheguru ਦੇ ਨਾਲ ਹੀ ਸਦਾ ਤੂੰ ਰਹਿ। ਮਨ ਨੂੰ ਹੀ ਸ਼ਬਦ ਸੰਬੋਧਨ ਕਰਦੇ ਹੋਏ ਕਹਿ ਰਹੇ ਹਨ, ਮਨ ਅੰਤਰ ਤੇਰਾ ਜੋਤ ਹੈ। ਉਸ ਇਹ ਸਾਰੇ ਜੋ ਗਰੁੜ ਮੰਤਰ, ਇਹ ਗੁਰ ਮੰਤਰ, ਗੁਰੂ ਦੇ ਸ਼ਬਦ ਜੋ ਹਨ, ਇਹ ਮਨ ਨੂੰ ਹੀ ਸੰਭਾਲਣ ਵਾਲੇ ਹਨ, ਮਨ ਨੂੰ ਹੀ ਵਸ ਕਰਨ ਵਾਲੇ ਹਨ। ਜਿਸ ਤਰ੍ਹਾਂ ਗਾਰੁੜ ਮੰਤਰ ਸੱਪ ਨੂੰ ਆਪਣੇ ਵਸ ਵਿੱਚ ਕਰ ਲੈਂਦੇ ਹਨ ਗਾਰੁੜ ਮੰਤਰ ਦੇ ਰਾਹੀਂ, ਇਸ ਤਰ੍ਹਾਂ ਗੁਰੂ ਦੇ ਸ਼ਬਦ ਰੂਪੀ ਮੰਤਰ ਰਾਹੀਂ ਇਸ ਮਨ ਨੂੰ ਵਸ ਕੀਤਾ ਜਾ ਸਕਦਾ ਹੈ। ਰਾੜੈ ਗਾਰੁੜ ਤੁਮ ਸੁਣੋ, ਹਰ ਵਸੈ ਮਨ ਮਾਹੇ। ਇਸ ਗੁਰੂ ਦੇ ਸ਼ਬਦ ਦੇ ਮੰਤਰ ਰਾਹੀਂ ਜਦੋਂ ਮਨ ਵਸ ਵਿੱਚ ਆ ਜਾਂਦਾ ਹੈ, ਫਿਰ ਮਨ ਦੌੜਦਾ ਨਹੀਂ ਹੈ, ਫਿਰ ਮਨ ਜੀਤੈ ਜਗ ਜੀਤ, ਤੇ ਮਨ ਨੂੰ ਜਿੱਤਣ ਦੇ ਨਾਲ ਹੀ ਇੱਕ ਸੇ ਸਾਰਾ ਸੰਸਾਰ ਹੀ ਜਿੱਤਿਆ ਜਾਂਦਾ ਹੈ। ਫਿਰ ਜਦੋਂ ਇਹੋ ਜਿਹੇ ਮਨ ਨੂੰ ਵਸ ਕਰ ਲਿਆ ਜਾਂਦਾ ਹੈ, ਫਿਰ ਸਤਿਗੁਰੂ ਜੀ ਕਹਿੰਦੇ ਹਨ, ਹਰ ਵਸੈ ਮਨ ਮਾਹੇ। ਫਿਰ ਮਨ ਦੇ ਵਿੱਚ ਉਹ waheguru ਦਾ ਵਾਸਾ ਹੋ ਜਾਂਦਾ ਹੈ। ਜਦੋਂ ਗੁਰੂ ਦੇ ਸ਼ਬਦ ਦੇ ਰਾਹੀਂ ਇਹ ਜੋ ਮਨ ਹੈ ਇਹ ਵਸ ਵਿੱਚ ਆ ਜਾਂਦਾ ਹੈ, ਫਿਰ ਉਹ waheguru ਦਾ ਵਾਸਾ ਇਸ ਮਨ ਦੇ ਵਿੱਚ ਹੋ ਜਾਂਦਾ ਹੈ। ਗੁਰ ਪ੍ਰਸਾਦੀ ਹਰ ਪਾਈਐ, ਮਤ ਕੋ ਭਰਮ ਭੁਲਾਏ। ਪਰ ਉਹ waheguru ਜੋ ਹੈ, ਜੋ ਇਸ ਮਨ ਦੇ ਵਿੱਚ ਵਸਦਾ ਹੈ, ਉਹ ਸਿਰਫ ਗੁਰੂ ਦੀ ਕਿਰਪਾ ਦੁਆਰਾ ਹੀ ਪਾਇਆ ਜਾ ਸਕਦਾ ਹੈ, ਗੁਰੂ ਦੀ ਬਖਸ਼ਿਸ਼ ਦੁਆਰਾ, ਆਪਣੀਆਂ ਕੋਸ਼ਿਸ਼ਾਂ ਦੁਆਰਾ ਨਹੀਂ। ਚਤੁਰਾਈ ਨਾ ਚਤੁਰਭੁਜ ਪਾਈਐ, ਚਤੁਰਾਈਆਂ ਨਾਲ ਨਹੀਂ, ਬਲਕਿ ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੀ ਬਖਸ਼ਿਸ਼ ਦੁਆਰਾ, ਗੁਰੂ ਦੀ ਮਿਹਰ ਦੁਆਰਾ ਹੀ ਉਸ ਵਾਹਿਗੁਰੂ ਨੂੰ ਪਾਇਆ ਜਾ ਸਕਦਾ ਹੈ। ਮਤ ਕੋ ਭਰਮ ਭੁਲਾਏ, ਕਿ ਕੋਈ ਇਹੋ ਜਿਹੇ ਭਰਮ ਦੇ ਵਿੱਚ ਨਾ ਭੁੱਲਣਾ ਕਿ ਗੁਰੂ ਤੋਂ ਬਿਨਾਂ ਉਸ ਦੀ ਪ੍ਰਾਪਤੀ ਹੋ ਸਕਦੀ ਹੈ। ਉਸ ਦੀ ਪ੍ਰਾਪਤੀ ਜੋ ਹੈ ਉਹ ਗੁਰੂ ਦੀ ਸ਼ਰਨ ਦੇ ਵਿੱਚ ਆਇਆਂ ਹੀ ਹੋ ਸਕਦੀ ਹੈ। ਸੋ ਸ਼ਾਹ ਸਾਚਾ ਜਿਸ ਹਰ ਧਨ ਰਾਸ, ਗੁਰੂ ਹੀ ਸੱਚਾ ਸ਼ਾਹ ਹੈ ਜਿਸ ਦੇ ਕੋਲ ਉਸ ਪਰਮਾਤਮਾ ਦਾ ਧਨ ਹੈ, ਉਸ ਪਰਮਾਤਮਾ ਦੀ ਪੂੰਜੀ ਹੈ, ਉਹੀ ਗੁਰੂ ਜੋ ਹੈ ਉਹੀ ਸੱਚਾ ਸ਼ਾਹ ਹੈ। ਬਾਕੀ ਇਹ ਦੁਨਿਆਵੀ ਜੋ ਧਨ ਹਨ, ਉਹ ਦੁਨਿਆਵੀ ਧਨ ਵਾਲੇ ਜੋ ਹਨ ਉਹ ਸੱਚੇ ਸ਼ਾਹ ਨਹੀਂ ਹਨ, ਕਿਉਂਕਿ ਦੁਨਿਆਵੀ ਧਨ ਅੱਜ ਕਿਸੇ ਕੋਲ ਕੱਲ੍ਹ ਕਿਸੇ ਕੋਲ, ਉਹ ਤਾਂ ਸੱਚਾ ਸ਼ਾਹ ਨਾ ਨਾ ਹੋਇਆ। ਸੱਚਾ ਸ਼ਾਹ ਤਾਂ ਉਹ ਹੈ ਜਿਹੜਾ ਸਦਾ ਹੀ ਸ਼ਾਹ ਰਹਿੰਦਾ ਹੈ। ਸੋ ਗੁਰੂ ਹੀ ਸੱਚਾ ਸ਼ਾਹ ਹੈ ਜਿਸ ਦੇ ਕੋਲ ਉਹ ਵਾਹਿਗੁਰੂ ਦੇ ਧਨ ਦੀ ਪੂੰਜੀ ਹੈ। ਗੁਰਮੁਖ ਪੂਰਾ ਤਿਸ ਸ਼ਾਬਾਸ਼, ਗੁਰੂ ਹੀ ਪੂਰਨ ਪੁਰਖ ਹੈ। ਤਿਸ ਸ਼ਾਬਾਸ਼, ਗੁਰੂ ਨੂੰ ਹੀ ਧੰਨ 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 ਕਹਿਣਾ ਚਾਹੀਦਾ ਹੈ। ਰੂੜੀ ਬਾਣੀ ਹਰ ਪਾਇਆ, ਗੁਰ ਸ਼ਬਦੀ ਵਿਚਾਰ। ਉਸ ਪਰਮਾਤਮਾ ਨੂੰ ਕਿਸ ਤਰ੍ਹਾਂ ਪਾਇਆ ਜਾ ਸਕਦਾ ਹੈ? ਰੂੜੀ ਬਾਣੀ, ਰੂੜੀ ਅਰਥਾਤ ਸੁੰਦਰ, ਸੁੰਦਰ ਬਾਣੀ ਦੇ ਰਾਹੀਂ ਤੇ ਗੁਰ ਸ਼ਬਦੀ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ ਦੇ ਰਾਹੀਂ। ਰੂੜੀ ਬਾਣੀ ਇਸ ਸੁੰਦਰ ਬਾਣੀ ਦੇ ਰਾਹੀਂ, ਰੂੜ ਤੋਂ ਜਿਸ ਤਰ੍ਹਾਂ ਪਹਿਲਾਂ ਹੀ ਸ਼ੁਰੂ ਦੇ ਵਿੱਚ ਰੂੜਾ ਹਰ ਜੀਉ ਸੋਈ ਆਇਆ ਸ਼ਬਦ, ਰੂੜਾ ਸੁੰਦਰ, ਇਸੇ ਤਰ੍ਹਾਂ ਇੱਥੇ ਸ਼ਬਦ ਹੈ ਰੂੜੀ ਬਾਣੀ, ਰੂੜੀ ਬਾਣੀ ਸੁੰਦਰ ਬਾਣੀ। ਰੂੜੀ ਬਾਣੀ ਹਰ ਪਾਇਆ, ਗੁਰ ਸ਼ਬਦੀ ਵਿਚਾਰ। ਇਸ ਗੁਰੂ ਦੀ ਬਖਸ਼ੀ ਹੋਈ ਸੁੰਦਰ ਅੰਮ੍ਰਿਤਮਈ ਬਾਣੀ ਦੇ ਰਾਹੀਂ ਅਤੇ ਗੁਰੂ ਦੇ ਸ਼ਬਦ ਦੀ ਵਿਚਾਰ ਦੇ ਰਾਹੀਂ ਉਸ ਵਾਹਿਗੁਰੂ ਨੂੰ ਪਾਇਆ ਜਾ ਸਕਦਾ ਹੈ। ਕੋਈ ਹੋਰ ਤਰੀਕਾ ਨਹੀਂ ਹੈ। ਗੁਰੂ ਦੇ ਸ਼ਬਦ ਦੀ ਵਿਚਾਰ ਕਰਕੇ ਗੁਰੂ ਦਾ ਸ਼ਬਦ ਕਿਸ ਰਸਤੇ ਤੇ ਸਾਨੂੰ ਤੋਰਦਾ ਹੈ, ਉਸ ਦੀ ਵਿਚਾਰ ਕਰਕੇ ਇਸ ਸੁੰਦਰ ਬਾਣੀ ਦੇ ਰਾਹੀਂ, ਇਸ ਅੰਮ੍ਰਿਤਮਈ ਬਾਣੀ ਦੇ ਰਾਹੀਂ, ਇਸ ਧੁਰ ਕੀ ਬਾਣੀ ਦੇ ਰਾਹੀਂ, ਜੋ ਮਹਾਂਪੁਰਖ ਕੀਆਂ ਬਾਣੀਆਂ ਹਨ, ਇਸ ਇਸ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਨੂੰ ਪਾਇਆ ਜਾ ਸਕਦਾ ਹੈ। ਆਪ ਗਿਆ ਦੁੱਖ ਕੱਟਿਆ, ਹਰ ਵਰ ਪਾਇਆ ਨਾਰ। ਫਿਰ ਗੁਰੂ ਦੇ ਸ਼ਬਦ ਦੇ ਵਿਚਾਰ ਰਾਹੀਂ ਜਿਸ ਤੇ ਅੰਦਰੋਂ ਆਪਾ ਖਤਮ ਹੋ ਗਿਆ ਅਤੇ ਹਉਮੈ ਦਾ ਦੁੱਖ ਕੱਟਿਆ ਗਿਆ, ਉਸ ਇਸਤਰੀ ਨੇ ਨਾਰ ਹਰ ਵਰ ਪਾਇਆ ਨਾਰ। ਉਹ ਜੀਵ ਇਸਤਰੀ ਫਿਰ ਉਸ ਵਾਹਿਗੁਰੂ ਦੀ ਪ੍ਰਾਪਤੀ ਕਰ ਲੈਂਦੀ ਹੈ। ਆਪ ਗਿਆ ਦੁੱਖ ਕੱਟਿਆ, ਆਪਣਾ ਆਪ ਗੁਰੂ ਦੇ ਸ਼ਬਦ ਦੇ ਵਿੱਚ ਜੁੜ ਕੇ, ਗੁਰੂ ਦੇ ਸ਼ਬਦ ਦੇ ਵਿਚਾਰ ਦੇ ਰਾਹੀਂ ਦੁੱਖ ਕੱਟਿਆ, ਹਉਮੈ ਦਾ ਦੁੱਖ ਕੱਟ ਕੇ ਹਰ ਵਰ ਪਾਇਆ ਨਾਰ। ਉਹ ਫਿਰ ਜੀਵ ਇਸਤਰੀ ਉਹ ਪਰਮਾਤਮਾ ਵਰ, ਪਰਮਾਤਮਾ ਖਸਮ ਨੂੰ ਪ੍ਰਾਪਤ ਕਰ ਲੈਂਦੀ ਹੈ। ਤੋ ਸਤਿਗੁਰੂ ਸਾਨੂੰ ਸਦਾ ਹੀ ਇਸ ਬਾਣੀ ਰਾਹੀਂ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ, ਗੁਰੂ ਦੀ ਸ਼ਬਦ ਦੀ ਵਿਚਾਰ ਕਰਕੇ ਹੀ ਸਾਨੂੰ ਸਮਝਾ ਰਹੇ ਹਨ ਕਿ ਗੁਰੂ ਦੀ ਗੁਰੂ ਦੇ ਸ਼ਬਦ ਦੀ ਵਿਚਾਰ ਹੀ ਸਭ ਤੋਂ ਉੱਤਮ ਵਿਚਾਰ ਹੈ। ਹੋਰ ਬਾਕੀ ਕਥਨ ਜੋ ਹਨ ਉਹ ਵਿਅਰਥ ਹਨ, ਸਿਰਫ ਗੁਰੂ ਦੇ ਸ਼ਬਦ ਹੀ ਵਿਚਾਰ ਸਭ ਤੋਂ ਉੱਤਮ ਹੈ। ਹੋਰ ਕਥਨੀ ਬਦੋਂ ਨਾ, ਹੋਰ ਕਥਨੀ ਬਦੋਂ ਨਾ ਸਗਲੀ ਚਾਰ, ਸਭ ਸੈ ਊਪਰ ਗੁਰ ਸ਼ਬਦ ਵਿਚਾਰ। ਇਹ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਆਪਣੀ ਬਾਣੀ ਵਿੱਚ ਕਿ ਸਭ ਤੋਂ ਉੱਪਰ ਜੋ, ਸਭ ਵਿਚਾਰਾਂ ਤੋਂ ਉੱਪਰ ਵਿਚਾਰ ਜੋ ਹੈ ਉਹ ਗੁਰੂ ਦੇ ਸ਼ਬਦ ਦੀ ਵਿਚਾਰ ਹੈ। ਸਭ ਸੈ ਉੱਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦੋ ਨਾ ਸਗਲੀ ਚਾਰ। ਬਾਕੀ ਵਿਚਾਰਾਂ ਸਭ ਵਿਅਰਥ ਹਨ, ਗੁਰੂ ਦੇ ਸ਼ਬਦ ਹੀ ਵਿਚਾਰ ਸਭ ਤੋਂ ਉੱਤਮ ਹੈ। ਗੁਰੂ ਦੇ ਸ਼ਬਦ ਦੇ ਵਿਚਾਰ ਦੇ ਰਾਹੀਂ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ, ਉਸ ਵਾਹਿਗੁਰੂ ਦੇ ਨਾਲ ਜੁੜਿਆ ਜਾ ਸਕਦਾ ਹੈ। ਸਤਿਗੁਰੂ ਕਿਰਪਾ ਕਰਨ।
ਅਸੀਂ ਵੀ ਸ਼ਬਦ ਦੀ ਵਿਚਾਰ ਕਰਕੇ, ਸ਼ਬਦ ਦੇ ਨਾਲ ਜੁੜ ਕੇ, ਗੁਰੂ ਦੇ ਦੱਸੇ ਹੋਏ ਰਸਤੇ ਉੱਤੇ ਤੁਰ ਕੇ ਇਸ ਜਨਮ ਨੂੰ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।